यहाँ पर नानी ਕੱਖ ਪੱਟ ਰਹੀ।
ऐसे नहीं, ऐसे बनाते हैं। गुड इवनिंग फ्रेंड्स, ਮੇਰੇ ਕੰਨੀ ਨੂੰ ਕਰ ਦੋ ਫੋਨ। ਹੈਲੋ ਫਰੈਂਡਸ, ਸ਼ਾਮ ਦਾ ਟਾਈਮ ਹੈ, 5 ਵੱਜ ਗਏ ਆ, 5:15, ਔਰ ਮੈਂ ਲੱਗੀ ਹਾਂ ਪੀਣਾ ਪਾਣ ਥੈਲੇ ਦੇ ਵਿੱਚ, ਕਿਉਂਕਿ ਕਣਕ ਸੁੱਕ ਗਈ। ਨਾਨੀ ਗਮਲੇ ਸੈੱਟ ਕਰ ਰਹੀ ਹੈ, ਹਨਾ, ਦਿਖਾਓ।
यो रही नानी गमले सेट वाली। नानी, हेलो।
ਹੈਲੋ, ਹੈਲੋ, ਹੈਲੋ। ਬੂਟੇ ਲਾਉਣੇ ਨੇ, ਬੂਟੇ, ਅੱਛੇ ਅੱਛੇ ਬੂਟੇ, ਖੁਸ਼ਬੂ ਵਾਲੇ।
और यहाँ पर मम्मी
मैं कर रही हूँ ਪੀਣਾ।
मम्मी यहाँ पर ਕਣਕ इकट्ठी कर रही। अरे मैं खेल रही थी थोड़ी देर।
ਲਿਓ ਹੇਠਾਂ ਰਹਿ ਗਿਆ।
ਲਿਓ ਨੂੰ ਦਿਖਾਊਂ ਮੈਂ ਥਾ ਆਪ ਨੂੰ। ਕੌਣ ਕਰਨਾ? ਲਿਓ, यो रहा।
ਕੈਮਰਾ ਸਿੱਧਾ।
ओ रहा लियो। हेलो लियो। ਬੂ, ਬੂ, ਬੂ। अरे मैं ਗੱਡੀ चलाने जा रही हूँ। अरे दोपहर के दिन फट्टा यहाँ पर का, कहाँ गया? बू। यो रहा फट्टा। नलका कहाँ गया? यहाँ था। बू। इसमें मारी थी मैं। चलो, ये पापा साइकिल चलाते हैं। ਆਹ, ਇਸਨੂੰ ਬਣਾ ਕਰੋ ਗੱਡੀ का। देखा क्या लिख रखा? ਭਵਜੋਤ ਬੈਦਵਾਨ। ਓਕੇ, ਆਪਾਂ ਸਾਈਕਲ ਤੇ ਵੀ ਚੱਲ ਰਹੇ ਹਾਂ।
आज रूपेंजल ने व्लॉग बनाया, पता नहीं कैसा बनाया, क्योंकि मैं कर रही हूँ ਪੀਣਾ बैठी ਕਣਕ और मम्मी, एक मिनट, और मम्मी कर रही है ਗਮਲੇ ਸੈੱਟ, क्योंकि मम्मी ना कह रही, मतलब जी नहीं लग रहा मम्मी का कल्ली का। कह रही मैं तेरे ਗਮਲਿਆਂ ਕੇ ਕੱਖ ਪੱਟ ਦਾਂ। ਮੈਂ ਕਿਹਾ ਚੱਲ ਪੱਟ ਦੇ ਜੇ ਤੇਰਾ ਦਿਲ ਨਹੀਂ ਲੱਗ ਰਿਹਾ। ਔਰ ਮੈਂ ਲੱਗ ਰਹੀ ਹਾਂ ਜੀ ਕਣਕ ਪੀਣਾ, ਕਣਕ ਸੁੱਕ ਗਈ ਹੈ, ਥੈਲੇ 'ਚ ਪਾ ਦੇਣੀ ਆ ਆਪਾਂ ਨੇ ਹੁਣ ਨਾਲ ਦੀ ਨਾਲ। ਔਰ ਰੂਪੈਂਜਲ ਨੇ ਵਲੌਗ ਬਣਾਇਆ ਥੋੜਾ ਜਿਹਾ, ਪਤਾ ਨਹੀਂ ਕੈਸਾ ਬਣਾਇਆ, ਤੁਸੀਂ ਦੇਖ ਹੀ ਲਿਆ ਹੋਣਾ। ਔਰ ਬਾਕੀ ਜੋਤ ਗਈ ਆ ਪਾਪਾ ਦੇ ਨਾਲ ਮਾਰਕੀਟ, ਪਤਾ ਨਹੀਂ ਸਾਗ ਮੰਗਵਾਇਆ ਮੈਂ, ਸਾਗ ਬਣਾਉਣਾ ਹੈ। ਔਰ ਮੌਸਮ ਇਦਾਂ ਦਾ ਹੋਇਆ ਵਾ ਨਾ ਵੀ ਮੀਂਹ ਆਊਗਾ, ਕੱਲ੍ਹ ਨੂੰ ਦੱਸਿਆ ਵਾ ਮੀਂਹ, ਦੇਖੋ ਜੇ ਆਊਗਾ। ਤੇ ਚਲੋ ਜੀ ਕਰਦੇ ਆ ਪੀਣਾ ਫਿਲਹਾਲ ਆਪਾਂ ਫਟਾਫਟ, ਇੱਕਦਮ ਹਨੇਰਾ ਹੋ ਜਾਣਾ ਫਿਰ।
ਵੀ ਇੱਧਰ ਨਾਨੀ ਨੂੰ ਲਿਆ ਕੇ ਦੇ ਹਮਨੇ ਟੋਮੈਟੋ ਸੂਪ, ਰੂਪ का उधर है, इधर मेरा, इधर है चाउमीन। देखो किस तरह लार टपक रही इसकी। ए रूप, ए हट।
ओए नहीं। लियो यहाँ पर। ए रूप, देखो जी, इधर लेकर आए हम सूप नानी के लिए। नानी की डिमांड आई थी क्योंकि नानी ਨੂੰ यहाँ का सूप बड़ा अच्छा लगा, उधर मिलता नहीं है ना नानी? टेस्टी लगा?
हाँ, अच्छा लग रहा।
ये देखो जी।
हाजमे वाला।
खा लो, ये भी से हो गया ना ठंडा।
Tomato soup.
आजा, तन्नू क्या क्या पवाना इसमें?
मुझे चाउमीन एंड जुजू।
चल ठीक है, आजा, तेरी भी चाउमीन चूमीन पमा। नहीं, एक ना पैकेट में भी बिला पर यो बनाया हुआ है बढ़िया।
तने गु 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 गाले गु गु गु, ये मेरे।
यो आ तेरा इधर ही, हाँ।
ओ, मैंने पता था। कौन सा?
यो वाली।
जोन सा पर है।
चाउमीन।
गिरेगी, स्लिप करके साइड में।
इधर है, इधर ना, यो ना डोल दी। हिल्ली भी दिमाग की।
कुछ नहीं पता है।
फेर चढ़ गई उधर ही, देखो जी, शैतानी है इसकी। ले, बहुत है चाउमीन।
तू नानी के भी ना डाल दी, साइड में हो जा।
और क्या पवाना? यो ब्रेड।
ब्रेड खा के देखो ब्रेड।
ले ब्रेड, ले खा ले। कैसा है? लियो नु क्या हो रहा? ए रूप, देखा जी, यो सूप पी रही है, कैसा लगा?
बहुत अच्छा।
लियो, इधर ही मैगी कड्डी, चाउमीन कड्डी भी, जिन्नू अपने हिसाब से पानी पा लो। ये हमारा है, वो नानी खा रही है, पापा जोत ला रहे, मम्मा अंदर खाना बना रही। रूप।
नानी, यम्मी आ ना?
हैं? यम्मी आ? पहली बार खाया तूने क्या? पहले भी खाया?
पहले भी खाया था।
कद? बोल, ये क्या हो रहा? मस्त है ना? नानी, टेस्टी है।
अच्छा, बहुत टेस्टी।
फिर ना उधर यो टेस्टी लगा, टमाटर का आयो।
ਜੀ, ਸਾਗ ਆ ਗਿਆ ਆਪਣੇ, ਸਾਗ ਸਮਾਰਾਂਗੀ ਮੈਂ ਠਹਿਰ ਕੇ। ਔਰ ਕਿਉਂਕਿ ਅੱਜ ਸਾਗ ਬਣਾਉਣਾ ਨਾ, ਤੇ ਨਹੀਂ, ਸੌਰੀ, ਸਵੇਰੇ ਬਣਾਵਾਂਗੀ ਸਾਗ। ਔਰ ਹੁਣ ਮੈਂ ਬਣਾਉਂਗੀ ਰੋਟੀ, ਸਾਗ ਸਮਾਰ ਕੇ ਰੱਖਾਂਗੀ, ਧੋ ਸਮਾਰ ਕੇ। ਤੇ ਨਾਨੀ ਪਈ ਹੈ ਰੈਸਟ, ਔਰ ਇੱਧਰ ਵੀ ਬੰਦੇ ਕੀ ਰੈਸਟ ਹੈ। ਨਾਨੀ ਨੂੰ ਘਰਾਂ ਹੀ ਨਹੀਂ ਰੈਸਟ ਮਿਲਦਾ, ਪਰ ਮੈਂ ਤਾਂ ਰੈਸਟ ਦਿਆ ਵਾ ਨਾਨੀ ਨੂੰ, ਕਿਉਂਕਿ ਨਾਨੀ ਨੂੰ ਰੈਸਟ ਦਿਆ ਵਾ। ਨਾਨੀ ਆਪਣੇ ਘਰਾਂ ਕੰਮ ਕਰਦੀ ਹੈ। ਮੈਂ ਸਿਰਫ ਨਾਨੀ ਪਤਾ ਇੱਕੋ ਹੀ ਕੰਮ ਕਰਵਾਇਆ ਬਸ, ਉਹ ਵੀ ਗਮਲਿਆਂ ਦਾ। ਗਮਲਿਆਂ ਦਾ, ਮਿੱਟੀ ਦਾ, ਨਾਨੀ ਨੂੰ ਇਹੋ ਕੰਮ ਪਰਫੈਕਟ ਹੈ।
ਹੋਰ ਕਰੇ ਨਾ ਕਰੇ।
ਤੇ ਬਾਕੀ ਬੰਦਾ ਖਾ ਪੀ ਰਿਹਾ ਅੰਦਰ ਸੂਪ। ਉਹ ਦੇਖੋ ਫੋਨ ਲਿਆ ਵਾ, ਖਾ ਪੀ ਲਿਆ ਸਾਰਾ? ਪੀ ਲਿਆ? ਫਿਰ ਕਿਉਂ ਛੱਡਿਆ? ਉਹ ਵੀ ਖਾ ਹੁਣ।
आप पियो।
ਕਿਉਂ ਪੀਵਾਂ ਮੈਂ? ਪਹਿਲਾਂ ਕਹਿ ਰਹੀ ਹੈ, ਮੰਮਾ ਮੈਂ ਖਾਣਾ ਸਾਰਾ, ਮੇਰੇ ਤੇ ਵੀ ਖੋਹ ਲਿਆ ਤਾਂ ਆਪ ਵੀ ਨਹੀਂ ਪੀਆ ਹੈਗਾ।
आप पी लो।
ਕਿਉਂ ਪੀਵਾਂ ਹੁਣ ਤੇਰਾ ਜੂਠਾ ਮੈਂ? ਤੇਰੇ ਵਾਲੀ ਬਿਮਾਰੀ ਲੱਗ ਜਾਏਗੀ ਮੈਨੂੰ।
ਫੇਰ ਗੁੱਡ ਮਾਰਨਿੰਗ ਫਰੈਂਡਸ, ਇੱਧਰ ਜੀ ਅਗਲਾ ਦਿਨ ਹੋ ਚੁੱਕਿਆ ਜੀ, ਸਵੇਰ ਹੋ ਚੁੱਕੀ ਹੈ ਔਰ ਬੱਚੇ ਚਲੇ ਗਏ ਸਕੂਲ, ਵਕੀਲ ਸਾਹਿਬ ਚਲੇ ਗਏ ਕੋਰਟ ਔਰ ਮੈਂ ਡਸਟਿੰਗ ਕਰ ਰਹੀ ਹਾਂ ਜੀ, ਬੈੱਡ ਸ਼ੀਟ ਵਿਛਾ ਰਹੀ ਹਾਂ ਝਾੜ ਕੇ ਔਰ ਉਸ ਤੋਂ ਬਾਅਦ ਮਾਂਜੂੰਗੀ ਭਾਂਡੇ ਫਿਰ, ਸੌਰੀ, ਪਹਿਲਾਂ ਝਾੜੂ ਪੋਚਾ ਲਾਉਂਗੀ ਤੇ ਫਿਰ ਮਾਂਜੂੰਗੀ ਭਾਂਡੇ। ਔਰ ਮੰਮੀ ਚਲੀ ਗਈ ਕੋਠੇ ਕੇ ਉੱਪਰ, ਕਿਉਂਕਿ ਮੰਮੀ ਨੇ ਗਮਲੇ ਸੈੱਟ ਕਰਨੇ ਹੈ। ਕੱਲ੍ਹ ਵੀ ਗਮਲੇ ਸਾਫ਼ ਕਰੇ ਤੇ ਔਰ ਅੱਜ ਵੀ ਮੰਮੀ ਗਮਲੇ ਸਾਫ਼ ਕਰਨ ਚਲੀ ਗਈ ਕੋਠੇ ਤੇ। ਚਲੋ ਜੀ ਫਰੈਂਡਸ, ਮੈਂ ਆਈ ਹਾਂ ਹੇਠਾਂ ਝਾੜੂ ਲਾ ਕੇ, ਝਾੜੂ ਝੂੜੂ ਲਾ ਆਈ ਔਰ ਪੋਚਾ ਮੇਰਾ ਬਾਕੀ ਹੈ, ਪੋਚਾ ਠਹਿਰ ਕੇ ਲਾਉਂਗੀ। ਭਾਂਡੇ ਵੀ ਪਏ ਆ। ਫਿਲਹਾਲ ਮੈਂ ਆਈ ਤੀ ਮੰਮੀ ਨੂੰ ਦੇਖਣ, ਮੰਮੀ ਲੱਗੀ ਵੀ ਹੈ ਗਮਲਿਆਂ ਕੀ ਸਫਾਈ ਕਰਨ। ਮੰਮੀ ਕਹਿ ਰਹੀ ਜਾਂਦੀ ਜਾਂਦੀ ਨਾ ਮੈਂ ਗਮਲਿਆਂ ਕੀ ਸਫਾਈ ਕਰ ਜਾਂ ਤੇਰੀ, ਤੇ ਘਾਹ ਘੂਹ ਲੱਗੀ ਵੀ ਆ ਮੰਮੀ ਕੱਢਣ। ਔਰ ਮੈਂ ਹੁਣ ਪਹਿਲਾਂ ਝਾੜੂ ਫੇਰਦਾ ਕੋਠੇ ਪਰ, ਉਸ ਤੋਂ ਬਾਅਦ ਹੇਠਾਂ ਪੋਚਾ ਲਾਵਾਂਗੀ। ਮੰਮੀ ਲੱਗੀ ਵੀ ਹੈ, ਦੇਖੋ ਕਿੰਨਾ ਕੂੜਾ ਕੱਢਿਆ ਮੰਮੀ ਨੇ। ਦੋ ਤਿੰਨ ਰਹਿ ਗਏ ਬਸ, ਹਨਾ। ਉਹ ਦੇਖੋ, ਉੱਥੇ ਤੇ ਲੈ ਕੇ ਗਮਲੇ ਤੇ ਸਾਰੇ ਸਾਫ਼ ਕਰੇ ਆ ਮੰਮੀ ਨੇ, ਵਿੱਚ ਤੇ ਘਾਹ ਕੱਢੀ ਹੈ ਜਿਨ੍ਹਾਂ ਕੇ, ਔਰ ਬਾਕੀ ਵਧੀਆ ਬਣ ਗਏ। ਤੇ ਹੁਣ ਲਾਈਏ ਜੀ ਆਪਾਂ ਝਾੜੂ। ਹਾਂ, ਦੇਖੋ ਬਹੁਤ ਕੁਝ ਪਿਆ ਉਰੇ, ਝਾੜੂ ਲਾ ਦਈਏ, ਸਾਫ਼ ਹੋ ਜਾਣਾ ਹੈ। ਔਰ ਫਿਰ ਮੈਂ ਲਾਵਾਂਗੀ ਪੋਚਾ ਹੇਠਾਂ ਔਰ ਭਾਂਡੇ ਪਏ ਆ, ਭਾਂਡੇ ਠਹਿਰ ਕੇ ਮਾਂਜ ਲਾਂਗੀ। ਪਹਿਲਾਂ ਕੋਠੇ ਨੂੰ ਇਹ ਸਾਫ਼ ਕਰ ਜੀਏ, ਫਿਰ ਹੇਠਾਂ ਚਲੇ ਜਾਊਂਗੇ। ਮਸ਼ੀਨ ਔਨ ਕਰਕੇ ਆਈ ਵੀ ਮੈਂ, ਕੱਪੜੇ ਵੀ ਧੋਏ ਜਾ ਰਹੇ ਆ। ਚਲੋ ਜੀ, ਪਹਿਲਾਂ ਝਾੜੂ ਇਹ ਲਾਈਏ। ਤੋ ਲੋ ਜੀ, ਇੱਧਰ ਮੰਮੀ ਨੇ ਗਮਲੇ ਸਾਰੇ ਸਾਫ਼ ਕਰਤੇ, ਵਿੱਚ ਤੇ ਕੱਖ ਕੁੱਖ ਕੱਢ ਦਿਆ ਔਰ ਮੈਂ ਲੱਗੀ ਵੀ ਆ ਜੀ ਹੁਣ ਝਾੜੂ ਲਾਣ। ਮੈਂ ਕਿਹਾ ਚਲੋ ਹੁਣ ਕੁਆੜਾ ਜਿਹਾ ਨਿਕਲ ਗਿਆ ਤੇ ਹੁਣ ਆਪਾਂ ਚੰਗੀ ਤਰ੍ਹਾਂ ਝਾੜੂ ਲਾ ਦਈਏ। ਹੇਠਾਂ ਮੈਂ ਝਾੜੂ ਪੋਚਾ ਲਾ ਚੁੱਕੀ ਤੀ, ਬਸ ਭਾਂਡੇ ਵੀ ਮਾਂਜ ਗਈ ਤੀ, ਸਿਰਫ ਮੇਰੇ ਕੱਪੜੇ ਧੋਣੇ ਰਹਿ ਗਏ ਤੇ। ਔਰ ਬਸ ਮੈਂ ਹੁਣ ਝਾੜੂ ਲਾ ਕੇ ਹੇਠਾਂ ਨਹਾਵਾਂਗੀ, ਧੋਊਂਗੀ। ਤੇ ਲੋ ਜੀ, ਇਹ ਵੀਡੀਓ ਮੇਰੀ 1.5 ਘੰਟਾ ਲੇਟ ਦੀ ਹੈ, ਜਦੋਂ ਮੈਂ ਕੋਠੇ ਪਰ ਝਾੜੂ ਲਾ ਆਈ ਤੀ। ਝਾੜੂ ਲਾ ਕੇ ਆ ਕੇ ਫਿਰ ਮੈਂ ਨਹਾਈ ਐ, ਸਿਰ ਨਹਾਣਾ ਤਾਂ ਅੱਜ ਮੈਂ ਵੀ। ਔਰ ਹੁਣ ਕੱਟ ਰਹੇ ਹਾਂ ਜੀ ਆਪਾਂ ਸਾਗ, ਮੰਮੀ ਨਾਲ ਬੈਠੀ ਹੈ ਮੇਰੀ ਔਰ ਮੰਮੀ ਫੜ ਕੇ ਬੈਠੀ ਹੈ ਮਸ਼ੀਨ, ਕਿਉਂਕਿ ਹਿੱਲਦੀ ਨਹੀਂ ਹੈਗੀ ਫਿਰ, ਹਨਾ। ਤੇ ਮੈਂ ਕੱਟ ਰਹੀ ਹਾਂ ਸਾਗ, ਨਾਲ ਅਸੀਂ ਮਾਰ ਰਹੇ ਹਾਂ ਗੱਲਾਂ ਬਾਤਾਂ। ਤੇ ਕੱਟਿਆ ਹੋਇਆ ਸਾਗ ਛੇਤੀ ਧਰਿਆ ਜਾਊਗਾ, ਇਸ ਕਰਕੇ ਪਹਿਲਾਂ ਆਪਾਂ ਕੱਟ ਲੈਂਦੇ ਹਾਂ ਤੇ ਉਸ ਤੋਂ ਬਾਅਦ ਧਰੂੰਗੀ ਸਾਗ। ਮੋਸਟਲੀ ਸਾਰਾ ਕੰਮ ਫਿਨਿਸ਼ ਹੈ ਮੇਰਾ, ਕੱਪੜੇ ਵੀ ਧੋਏ ਗਏ ਔਰ ਨਹਾ ਧੋ ਵੀ ਲਏ ਅਸੀਂ। ਅੱਜ ਮੈਂ ਵੀ ਸਿਰ ਨਹਾਈ ਆ, ਮੰਮੀ ਵੀ ਸਿਰ ਨਹਾਈ ਹੈ। ਤੇ ਲੋ ਜੀ, ਇੱਧਰ ਆਪਣਾ ਸਾਗ ਪਹਿਲਾਂ ਮੈਂ ਗਰਮ ਪਾਣੀ ਦੇ ਵਿੱਚ ਬੋਇਲ ਕਰਾਂਗੀ। ਤੁਸੀਂ ਮੇਰਾ ਪਹਿਲਾਂ ਵੀ ਵਲੌਗ ਦੇਖਿਆ ਹੋਣਾ, ਉਹਦੇ ਵਿੱਚ ਵੀ ਮੈਂ ਇਦਾਂ ਹੀ ਬਣਾਇਆ ਤਾ। ਪਹਿਲਾਂ ਗਰਮ ਪਾਣੀ ਦੇ ਵਿੱਚ ਸਾਗ ਨੂੰ ਚੰਗੀ ਤਰ੍ਹਾਂ ਬੋਇਲ ਕਰਨਾ ਹੈ, ਜੋ ਪੀਲਾ ਪਾਣੀ ਹੁੰਦਾ ਰੇਹ ਰੂਹ ਵਾਲਾ ਸਾਰਾ ਨਿਕਲ ਜਾਂਦਾ ਹੈ, ਹਨਾ। ਤੇ ਉਸ ਤੋਂ ਬਾਅਦ ਮੈਂ ਸਾਗ ਨੂੰ ਅਲੱਗ ਤੋਂ ਕੁੱਕਰ ਦੇ ਵਿੱਚ ਪਾਉਂਗੀ ਬਾਅਦ ਚ, ਫਿਰ ਸੀਟੀਆਂ ਮਰਵਾਉਣੀਆਂ ਕੁੱਕਰ ਦੀਆਂ। ਤੇ ਇਹਦੇ ਨਾਲ ਪੇਟ ਦੇ ਵਿੱਚ ਗੈਸ ਨਹੀਂ ਬਣਦੀ ਔਰ ਲੂਜ਼ ਮੋਸ਼ਨ ਨਹੀਂ ਲੱਗਦੇ ਔਰ ਆਪਾਂ ਕਈ ਦਿਨ ਸਾਗ ਖਾ ਸਕਦੇ ਹਾਂ, ਖਰਾਬ ਨਹੀਂ ਕਰਦਾ ਹੈਗਾ, ਜਿਸ ਢੰਗ ਨਾਲ ਮੈਂ ਬਣਾਇਆ, ਹਨਾ, ਤੁਸੀਂ ਬਣਾ ਕੇ ਦੇਖਿਓ। ਤੇ ਲੋ ਜੀ, ਗਰਮ ਪਾਣੀ ਦੇ ਵਿੱਚ ਬੋਇਲ ਕਰਕੇ ਨਾ ਆਪਾਂ ਨੇ, ਹੁਣ ਆਪਾਂ ਨੇ ਕੁੱਕਰ ਦੇ ਵਿੱਚ ਫਰੈਸ਼ ਪਾਣੀ ਲੈ ਕੇ ਦੁਬਾਰਾ ਆਪਾਂ ਨੇ ਕੁੱਕਰ ਦੇ ਵਿੱਚ ਪਾ ਕੇ ਸਾਗ ਨੂੰ ਫਿਰ ਸੀਟੀਆਂ ਮਰਵਾਣੀਆਂ ਆ। ਇਹਦੇ ਨਾਲ ਸਾਗ ਬਹੁਤ ਵਧੀਆ ਬਣਦਾ ਆ, ਕੌੜਾ ਨਹੀਂ ਬਣਦਾ, ਔਰ ਜੋ ਰੇਹ ਹੋਇਆ ਵਾ ਹੁੰਦਾ, ਸਪਰੇਅ ਹੋਈ ਵੀ ਹੁੰਦੀ ਹੈ, ਸਾਰੀ ਸਾਫ਼ ਹੋ ਜਾਂਦੀ ਹੈ ਇਹਦੇ ਨਾਲ। ਤੇ ਇੱਕ ਪਾਸੇ ਬਣਾਉਂਗੀ ਜੀ ਨਾਲ ਦੀ ਨਾਲ ਮੈਂ ਰੋਟੀ। ਤੋ ਲੋ ਜੀ, ਇੱਧਰ ਲੱਗੀ ਵੀ ਆ ਮੈਂ ਰੋਟੀ ਬਣਾਉਣ, ਔਰ ਰੋਟੀ ਬਣਾ ਕੇ ਨਾਲ ਦੀ ਨਾਲ ਸਾਗ ਵੀ ਬਣ ਗਿਆ। ਸਾਗ ਘੋਟ ਕੇ ਨਾ ਮੈਂ ਰਿੱਝਣਾ ਰੱਖ ਤਿਆ ਤਾ ਇੱਕ ਪਾਸੇ, ਔਰ ਹੁਣ ਨਾਲ ਦੀ ਨਾਲ ਵਕੀਲ ਸਾਹਿਬ ਵੀ ਆ ਗਏ, ਉਹ ਵੀ ਰੋਟੀ ਖਾ ਰਹੇ ਆ ਔਰ ਮੰਮੀ ਵੀ ਰੋਟੀ ਖਾ ਰਹੀ ਹੈ। ਨਾਲ ਦੀ ਨਾਲ ਪੱਕਦੀ ਪੱਕਦੀ ਦੇ ਰਹੀ ਹਾਂ ਮੈਂ। ਔਰ ਭੁੱਖ ਤਾਂ ਸੱਚੀ ਮੈਨੂੰ ਵੀ ਬਹੁਤ ਲੱਗੀ ਹੈ, ਕਿਉਂਕਿ ਸਵੇਰ ਦੀ ਲੱਗੀ ਵੀ ਆ ਮੈਂ। ਅੱਜ ਮੈਂ ਉੱਠੀ ਤੀ 6:30 ਵਜੇ, 6:30 ਵਜੇ ਕੀ ਉੱਠੀ ਵੀ ਆ ਮੈਂ, ਔਰ ਮੈਨੂੰ ਬਿਲਕੁਲ ਵੀ ਬੈੱਡ ਰੈਸਟ ਨਹੀਂ ਮਿਲਿਆ ਹੈਗਾ ਕਿ ਮੈਂ ਪੈ ਗਈ ਹੋਵਾਂ, ਹਨਾ। ਸਵੇਰ ਦੀ ਲੱਗੀ ਵੀ ਆ ਕੰਮ ਮੈਂ। ਤੇ ਲੋ ਜੀ, ਹੁਣ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ। ਬਸ ਵਕੀਲ ਸਾਹਿਬ ਨੂੰ ਔਰ ਮੰਮੀ ਨੂੰ ਰੋਟੀ ਖਿਲਾ ਕੇ ਉਸ ਤੋਂ ਬਾਅਦ ਮੈਂ ਆਪਣੀ ਰੋਟੀ ਖਾਣੀ ਹੈ। ਤੇ ਇੱਧਰ ਆ ਗਿਆ ਜੀ ਬਿਸਕੁਟ ਚੋਰ, ਜੋ ਕਿ ਬਿਸਕੁਟ ਬਹੁਤ ਖਾਂਦਾ ਹੈ। ਇਹ ਡੱਬੇ 'ਚ ਬਿਸਕੁਟ ਕੱਢਣ ਆਈ ਹੈ ਆਪਣੇ, ਕਿਉਂਕਿ ਬਿਸਕੁਟ ਬਹੁਤ ਖਾਂਦੀ ਹੈ ਜੋਤ। ਤੇ ਲੋ ਜੀ, ਜੋਤ ਕਹਿੰਦੀ ਮੈਂ ਤਾਂ ਰੋਟੀ ਖਾਣੀ ਨਹੀਂ, ਪਰ ਰੂਪ ਨੇ ਵੀ ਕਹਿਤਾ, ਮੰਮੀ ਮੈਂ ਵੀ ਨਹੀਂ ਰੋਟੀ ਖਾਣੀ, ਬਸ ਮੈਂ ਖਾਣੀ ਆ, ਵਕੀਲ ਸਾਹਿਬ ਨੇ ਔਰ ਮੰਮੀ ਨੇ। ਦੇਖੋ ਮੈਂ ਕਿੰਨੀ ਮੋਟੀ ਹੋ ਗਈ ਹਨਾ, ਮੈਨੂੰ ਇਹਦੇ ਟੀ-ਸ਼ਰਟ ਤੋਂ ਪਤਾ ਲੱਗ ਰਿਹਾ ਆ ਕਿ ਮੈਂ ਵਾਕਈ ਮੇਰਾ ਢਿੱਡ ਜਿਹਾ ਨਿਕਲਿਆ ਆ, ਮੋਟੀ ਹੋ ਗਈ ਵਾਕਈ ਮੈਂ। ਪਤਾ ਨਹੀਂ ਤਾਂ ਟਾਈਟ ਹੈ ਇਹ ਟੀ-ਸ਼ਰਟ, ਪਤਾ ਨਹੀਂ ਮੈਂ ਹੀ ਮੋਟੀ ਲੱਗ ਰਹੀ ਹਾਂ, ਮੈਨੂੰ ਕੁਝ ਨਹੀਂ ਪਤਾ ਲੱਗ ਰਿਹਾ ਹੈਗਾ। ਤੇ ਕਮੈਂਟ ਕਰਕੇ ਦੱਸਿਓ ਕਿ ਮੈਂ ਮੋਟੀ ਹਾਂ ਜਾਂ ਨਹੀਂ ਮੋਟੀ। ਤੇ ਲੋ ਜੀ, ਰੋਟੀ ਬਣ ਚੁੱਕੀ ਹੈ ਤੇ ਮੈਨੂੰ ਭੁੱਖ ਲੱਗ ਰਹੀ ਹੈ। ਹੁਣ ਮੇਰੀ ਰੋਟੀ ਖਾਣੀ ਬਾਕੀ ਹੈ, ਬਾਕੀ ਸਾਰਿਆਂ ਨੇ ਖਾ ਲਈ ਹੈ ਤੇ ਹੁਣ ਮੈਂ ਖਾਊਂਗੀ ਆਪਣੀ ਰੋਟੀ। ਤੇ ਲੋ ਜੀ, ਮੈਂ ਆਪਣੀ ਰੋਟੀ ਪਾ ਲਈ ਹੁਣ, ਔਰ ਦੋ ਫੁਲਕੇ ਲਿਆਈ ਹੈ, ਸਾਗ, ਸਾਗ ਕੇ ਵਿੱਚ ਦੇਸੀ ਘੀ ਹੈ, ਪਾਣੀ ਹੈ। ਆਓ ਜੀ, ਤੁਸੀਂ ਵੀ ਰੋਟੀ ਖਾਓ ਜੀ, ਦੁਪਹਿਰ ਦਾ ਲੰਚ ਰੈਡੀ ਹੈ। तो लो जी, ਜਸਟ ਆਪਾਂ ਨੇ ਸਾਗ, ਮੱਕੀ ਕੀ ਰੋਟੀ ਤਾਂ ਨਹੀਂ ਬਣਾਈ, ਕਣਕ ਕੀ ਬਣਾਈ ਥੀ, ਕਿਉਂਕਿ ਮੱਕੀ ਕੀ ਬਣਾਉਂਗੀ ਰਾਤ ਨੂੰ। ਔਰ ਫਿਲਹਾਲ ਅਸੀਂ ਹੁਣ ਹੀ ਖਾ ਕੇ ਹਟੇ ਹਾਂ ਆਪਣਾ ਰੋਟੀ ਪਾਣੀ, ਸਾਗ ਵੀ ਬਣ ਗਿਆ ਔਰ ਕੱਪੜੇ ਵੀ ਧੋ ਕੇ ਮੈਂ ਬੱਚਿਆਂ ਕੀ ਡਰੈਸਾਂ ਵਗੈਰਾ ਉੱਪਰ ਪਾ ਆਈ। ਤੇ ਮੰਮੀ ਵੀ ਸੋ ਗਈ ਸਾਗ ਰੋਟੀ ਖਾ ਕੇ, ਔਰ ਵਕੀਲ ਸਾਹਿਬ ਵੀ ਪੈ ਗਏ, ਤੇ ਮੈਂ ਵੀ ਹੁਣ ਕਰੂੰਗੀ ਰੈਸਟ। ਮੈਂ ਨੇਲ ਕਟਰ ਲੈ ਰਹੀ ਹਾਂ ਰਸਤੇ ਦੇ ਵਿੱਚ, ਕਿਉਂਕਿ ਰੂਪ ਨਾ ਕਈ ਦਿਨ ਹੋ ਗਏ ਨਹੁੰ ਨਹੀਂ ਕਟਾ ਰਹੀ ਹੈਗੀ, ਤੇ ਹੁਣ ਕੱਟਣ ਲੱਗੀ ਤੀ ਔਰ ਛੁਡਾ ਕੇ ਭੱਜ ਗਈ, ਕਹਿੰਦੀ ਮੰਮੀ ਮੈਂ ਨਹੀਂ ਕਟਾਂਦੀ। ਤੇ ਹੁਣ ਫੜ ਕੇ ਕੱਟਾਂਗੀ ਜਾਂ ਸੌਂਦੀ ਕੇ ਕੱਟਾਂਗੀ ਨਹੁੰ, ਹਨਾ। ਤੇ ਚਲੋ ਜੀ, ਵਲੌਗ ਦਾ ਕਰਦੇ ਹਾਂ ਆਪਾਂ ਐਂਡ, ਔਰ ਸਾਗ ਵਾਕਈ ਬਹੁਤ ਜ਼ਿਆਦਾ ਟੇਸਟੀ ਬਣਿਆ ਹੈ। ਤੇ ਮਿਲਦੇ ਹਾਂ ਜੀ ਨੈਕਸਟ ਵਲੌਗ ਦੇ ਵਿੱਚ, ਤਦ ਤੱਕ ਕੇ ਲਈ ਬਾਏ ਬਾਏ, ਟੇਕ ਕੇਅਰ।